मतलब का ये है ਜੀ ਕਿ ਇੱਕ ਇੱਕ ਕੇਸ ਟੀਚਰਸ ਵੱਲੋਂ ਤਕਰੀਬਨ ਪਿਛਲੇ ਛੇ ਸਾਲ ਤੋਂ ਪਾਇਆ ਗਿਆ। ਇਹਨਾਂ ਨੇ ਟੀਚਰਸ ਨਾਲ ਕੋਰਟ ਵਿੱਚ, ਆਊਟ ਆਫ the court ਕਈ ਵਾਅਦੇ ਕੀਤੇ, ਪਰ ਇਹਨਾਂ ਨੇ ਕੋਈ ਵੀ ਕਮਿਟਮੈਂਟ ਪੂਰੀ ਨਹੀਂ ਕੀਤੀ ਉਹਨਾਂ ਨਾਲ। ਇੱਕ ਕੇਸ ਚਲਾ ਗਿਆ ਹਾਈ ਕੋਰਟ ਵਿੱਚ। ਹਾਈ ਕੋਰਟ ਵਿੱਚ ਜਾਣ ਤੋਂ ਬਾਅਦ ਇਹਨਾਂ ਨੇ, ਕਿਉਂਕਿ ਇਹ ਫਸ ਗਏ ਸਨ, ਪੈਸੇ ਦੇਣੇ ਪੈਣੇ ਸਨ, ਇਹਨਾਂ ਨੇ ਕਹਿਤਾ ਜੀ ਪਿਛਲੇ ਪ੍ਰਧਾਨਾਂ ਨੂੰ ਹੀ ਲਿਆਓ। ਸਾਨੂੰ ਵੀ ਆ ਗਏ, ਸਾਡੇ ਵੀ ਵਕੀਲਾਂ ਨੂੰ ਪੈਸੇ ਦੇ ਦੇ ਕੇ ਮੂੰਹ ਬੁਰੀ ਆ ਗਈ। ਕਿਹਾ ਚਲੋ ਜੀ ਕੋਈ ਗੱਲ ਨਹੀਂ। ਸਾਡੇ ਵਕੀਲਾਂ ਨੇ ਉਹਨਾਂ ਨੂੰ ਕਿਹਾ ਜੀ ਬਈ ਜਿਹੜੀਆਂ ਜਾਇਦਾਦਾਂ ਕੁੜਕ ਹੋਣੀਆਂ ਨੇ, ਉਹ ਕਿਸੇ ਗੁਰਦੁਆਰਾ ਕਮੇਟੀ ਦੇ ਸਕੂਲ, ਕਾਲਜ, ਹਿਸਟੋਰੀਕਲ ਗੁਰਦੁਆਰਾ ਜਾਂ ਲੈਂਡ ਨਹੀਂ ਹੋਣੀ ਚਾਹੀਦੀ। ਇਹਨਾਂ ਦੀਆਂ ਜਾਇਦਾਦਾਂ, ਪਰਸਨਲ ਜਾਇਦਾਦਾਂ ਆਕਸ਼ਨ ਕਰਕੇ ਵੇਚ ਕੇ ਟੀਚਰ ਦੇ ਪੈਸੇ ਦੇਣੇ ਚਾਹੀਦੇ। ਇਹ ਕ- ਝੂਠ ਕਪੱਟ ਬੋਲ ਗਏ, ਮੈਨੂੰ ਨਹੀਂ ਪਤਾ ਤੁਹਾਡੇ ਅੱਗੇ ਕੀ ਕੀ ਬੋਲਿਆ ਨਹੀਂ ਕੀ ਨਹੀਂ ਬੋਲਿਆ। ਮੈਂ ਸਾਰੇ ਡਾਕੂਮੈਂਟ ਲੈ ਕੇ ਤੁਹਾਡੇ ਕੋਲ, ਇਹ ਸਾਰਾ ਜੱਜਮੈਂਟ ਹੈਗੀ ਜਿਹੜੀ ਉਹਨਾਂ ਨੇ ਦਿੱਤੀ ਹੈ। ਔਰ ਨੌਂ ਜੁਲਾਈ ਨੂੰ, ਨੌਂ ਜੁਲਾਈ ਹੈ, ਛੇ ਜੁਲਾਈ ਹੈ, ਦਸ ਜੁਲਾਈ ਨੂੰ ਜਿਹੜੀ ਜੱਜਮੈਂਟ ਹੋਣੀ ਹੈ, ਉਸ ਜੱਜਮੈਂਟ ਦੇ ਵਿੱਚ ਮੈਂ ਉਹਨਾਂ ਨੂੰ ਕਹਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਤਨੇ ਆਫਿਸ ਬੇਅਰਰ ਹੈਗੇ, ਇਹਨਾਂ ਸਭ ਦੀਆਂ ਜਾਇਦਾਦਾਂ ਕੁੜਕ ਕਰਕੇ ਔਰ ਟੀਚਰ ਨੂੰ ਪੈਸੇ ਦਿੱਤੇ ਜਾਣ। ਜਦ ਸਰਸਾ ਕਹਿੰਦਾ ਮੈਂ ਪੰਜ ਹਜ਼ਾਰ ਕਰੋੜ ਦਾ ਮਾਲਕ ਹਾਂ, ਕਾਲਕਾ ਕਹਿੰਦਾ ਮੈਂ ਢਾਈ ਹਜ਼ਾਰ ਕਰੋੜ ਦਾ ਮਾਲਕ ਹਾਂ, ਦਿਓ ਵਿੱਚੋਂ ਚਾਰ ਸੌ ਕਰੋੜ, ਦੋ ਸੌ ਕਰੋੜ ਸਰਸਾ ਦੇਵੇ, ਸੌ ਕਰੋੜ ਤੂੰ ਦੇ, ਬਾਕੀ ਹੋਰ ਦੇਣ, ਛੁੱਟੀ ਕਰੋ।
लेकिन आरोप तो पिछली कमेटियों पर भी लगता है जिस तरीके से।
ਉਹਨਾਂ ਕਹੋ ਜੀ ਆਪਣੇ ਪਿਓ ਦੇ ਤੁਖਮ ਤੋਂ ਪੈਦਾ ਹੋਇਆ ਯਾਰ, ਮੈਂ ਇਹ ਗੱਲ ਸੁਣ ਨਾ, ਮੈਨੂੰ ਸਵਾਲ ਪੁੱਛਿਆ ਜੀ ਤੇ ਮੈਂ ਸਾਡੇ ਖਿਲਾਫ ਇੱਕ ਪੈਸਾ ਸਾਡੀ ਕਮੇਟੀ ਦੇ ਖਿਲਾਫ ਕੱਢ ਕੇ ਦੱਸ। तू बात ना इधर की कर ना उधर की कर, बता ये गंगा लूटी कैसे, बता तुमने ये इतने पैसे करोड़ों रुपए कैसे बर्बाद कर दिए, कौन कौन खा गया है बता।
लेकिन उनकी तरफ से तो आपको चुनौती दी जाती है कि बहस करें इस मुद्दे पर आगे।
हैं?
आपको चुनौती दी जाती है कि इस
मैं तैयार हूं ना जी, मैं आपके सामने मैं तैयार हूं, जब मर्जी बुला ले। तूने पंद्रह साल के मेरे कार्यक्रम के लिए खोजबीन नहीं की होगी, आ फिर भी आ, मेरे खिलाफ एक पैसा निकाल के बता।
और जिस दिन कमेटी आ गई, सरकार ने हमें आने दिया, उस दिन तेरी जगह जेल में होगी, कहीं और नहीं होगी। तुम्हारे सब की जगह चाहे
लेकिन ये जो पैसे का जो पनपा है मुद्दा, ये कब पनपा है? क्या कब से पैसे नहीं दिए जा रहे हैं टीचरों को अगर बात करें?
ये पैसे इन्होंने, अब मेरे को ये नहीं मालूम है कि मंजीत ने तिहत्तर करोड़ रुपया कब दिया है।
दो हज़ार अठारह में दिया है।
हालांकि वो पैसे अगर साल दो हज़ार तेरह में देते तो तीस करोड़ भी नहीं निकला था। दो दो हज़ार तेरह तक एक रुपया हमने किसी का नहीं देना था, एक रुपया। पांच साल में इन्होंने तिहत्तर करोड़ दिए, अगर फरवरी में दे देते तो एक पैसा भी नहीं था, सिर्फ तनख्वाह देनी थी जिसका काम करते।
कैसे जो कहा जा रहा है कि जो सारी जमीनों का कहीं ना कहीं सरकार ने ब्यौरा मांगा है, कितने की वो जमीन है, क्या अब गुरुद्वारे की जमीन?
एक मेरी बात सुनो, किसी धर्म स्थान की कीमत लगाना ठीक है? मेरी बात का जवाब दो। लगाए कौन? किसकी हिम्मत है? चाहे ट्रंप है, चाहे मोदी है, चाहे वो अदानी है, चाहे अंबानी है, उनकी हिम्मत है हमारे घर जमीनें खरीदने की? किसी में हिम्मत नहीं है, चाहे वो खरबपति हैं। दस करोड़ रुपया गज भी हम अपनी जमीन किसी को नहीं देंगे।
पहली बात यह है कि जो सिक्स्थ पे कमीशन लगा था वो दो हज़ार छह से हुआ था एज पर लॉ। ਜਿਹੜਾ ਸਿਕਸ ਪੇ ਕਮਿਸ਼ਨ ਲੱਗਿਆ ਸੀ ਦੋ ਹਜ਼ਾਰ ਛੇ ਤੋਂ ਲਾਗੂ ਹੋਇਆ ਸੀ, ਪਰ ਸਰਨਾ ਸਾਹਿਬ ਉਸ ਵਕਤ ਪ੍ਰਧਾਨ ਸੀ ਕਮੇਟੀ ਦੇ ਔਰ ਚੇਅਰਮੈਨ ਸੀ ਆਪਣਾ ਸਕੂਲਾਂ ਦੀ ਜਿਹੜੀ ਬੋਡੀ ਹੈ ਸਾਡੀ। ਉਹਨਾਂ ਨੇ ਸੋਚਿਆ ਕਿ ਨਾ ਲੱਗੇ, ਸਾਡੇ ਉੱਤੇ ਲਾਗੂ ਨਾ ਹੋਵੇ, ਕਿਉਂਕਿ ਬੀਇੰਗ ਮਿਨੋਰਟੀ ਸਕੂਲ ਹੈਗੇ ਆ ਅਸੀਂ। ਇਹਨਾਂ ਨੇ ਇਹਦੇ ਵਾਸਤੇ ਗੁਜ਼ਾਰਿਸ਼ ਕੀਤੀ ਸਟਾਫ ਨਾਲ ਵੀ, ਉਹਨਾਂ ਨਾਲ ਵੀ, ਸਾਡੇ ਤੇ ਨਹੀਂ ਲੱਗਣਾ ਚਾਹੀਦਾ, ਸਾਡੀ ਫੀਸਿਸ ਬਹੁਤ ਕਮ ਨੇ। ਤੇ ਇਹਨਾਂ ਨੇ ਜਦ ਮਾਮਲਾ ਐਜੂਕੇਸ਼ਨ ਦੇ ਡਾਇਰੈਕਟਰ ਆਫ ਐਜੂਕੇਸ਼ਨ ਕੋਲ ਗਿਆ, ਉਸ ਵਕਤ ਜੋ ਵੀ ਐਜੂਕੇਸ਼ਨ ਦੇ ਹੈੱਡ ਸੀ ਡਾਇਰੈਕਟਰ ਸਾਹਿਬ, ਔਰ ਇਹਨਾਂ ਨੂੰ ਨੋਟਿਸ ਆਇਆ, ਇਹ ਗਏ ਉੱਥੇ ਬੈਠੇ ਔਰ ਲਵਲੀ ਜੀ ਮਿਨਿਸਟਰ ਸੀ। ਤੇ ਉੱਥੇ ਜਦ ਸਾਰਾ ਮਸਲਾ ਹੁੰਦਾ ਗਿਆ, ਉਸ ਫੈਸਲਾ ਹੋਇਆ ਕਿ ਇਹ ਟੀਚਰਸ ਤੇ ਰਾਜੀ ਹੋਏ, ਬਾਕੀ ਸਟਾਫ ਵਾਸਤੇ ਰਾਜੀ ਨਹੀਂ ਹੋਏ, ਪਰ ਉੱਥੇ ਉਹਨਾਂ ਨੇ ਕਿਹਾ ਨਹੀਂ, ਦੇਣਾ ਪਏਗਾ। ਫਿਰ ਉਹਨਾਂ ਨੇ ਟਾਈਮ ਮੰਗਿਆ, ਜੋ ਕਿ ਟਾਈਮ ਐਫੀਡੇਵਿਟ ਦੇ ਰਾਹੀਂ ਇੱਕ ਫਰਵਰੀ ਦੋ ਹਜ਼ਾਰ ਤੇਰਾਂ ਦੇ ਅੰਦਰ ਲਾਗੂ ਹੋਏਗਾ। ਇਸ ਤੋਂ ਲਾਗੂ ਕਰਾਂਗੇ ਅਸੀਂ ਆਪਣੇ ਜੋ ਵੀ ਹੋਏਗਾ। ਬਾਈ ਚਾਂਸ ਨਵੰਬਰ ਦਸੰਬਰ ਹੀ ਜਾ ਕੇ ਇਲੈਕਸ਼ਨ ਅਨਾਉਂਸ ਹੋ ਗਏ ਦੋ ਹਜ਼ਾਰ ਬਾਰਾਂ ਦੇ ਅੰਦਰ ਆ ਕਰਕੇ, ਤਾਂ ਇਹ ਇਕੱਤੀ ਜੁਲਾਈ ਨੂੰ, ਇਕੱਤੀ ਜਨਵਰੀ ਦੋ ਹਜ਼ਾਰ ਤੇਰਾਂ ਨੂੰ ਉੱਥੋਂ ਹਟ ਗਏ, ਇਲੈਕਸ਼ਨ ਹਾਰ ਗਏ ਸੀ ਤੇ ਦੋ ਹਜ਼ਾਰ ਤੇਰਾਂ 'ਚ ਇਹਨਾਂ ਨੇ ਕਮਾਨ ਸੰਭਾਲੀ ਇੱਕ ਫਰਵਰੀ ਨੂੰ। ਉਹਦੇ ਬਾਅਦ ਜਦੋਂ ਲੱਗਣਾ ਸੀ, ਨੈਚੁਰਲੀ ਜਿਹੜੀ ਬਾਡੀ ਬੈਠੇਗੀ, ਜਿਹੜੀ ਮੈਨੇਜਮੈਂਟ ਬੈਠੇਗੀ, ਉਹੀਓ ਪੇ ਕਰੇਗੀ। ਜੋ ਵੀ ਪਿਛਲੇ ਫੈਸਲੇ ਆ ਉਹਨੂੰ ਉਹ ਭੁਗਤਾਂਦੀ ਹੈ।
ਇਹਨਾਂ ਨੇ ਆਏ ਜਦ ਫਰਵਰੀ ਦੇ ਮਾਰਚ ਹੋ ਗਿਆ, ਚਾਰਜ ਸ਼ੀਟ ਲੈਂਦੇ ਹੋਏ ਇਹਨਾਂ ਨੇ ਖੁਦ, ਇਹਨਾਂ ਦੇ ਹੀ ਮੈਂਬਰ ਸੀ, ਪ੍ਰਧਾਨ ਸੀ ਹਿੱਤ ਸਾਹਿਬ, ਉਹਨਾਂ ਨੇ ਕਈ ਵਾਰੀ ਇਹ ਗੱਲ ਬੋਲੀ ਹੈ ਕਿ ਉੱਥੇ ਸੰਤੂਰ ਹੋਟਲ ਇੱਕ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਟੀਚਰਸ ਵੀ ਮੌਜੂਦ ਸੀ। ਉਹਨਾਂ ਨੇ ਇੱਕ ਪ੍ਰੋਗਰਾਮ ਰੱਖਿਆ, ਉੱਥੇ ਉਹਨਾਂ ਨੇ ਅਨਾਉਂਸ ਉਧਰ ਉਹਨਾਂ ਨੇ ਅਨਾਉਂਸਮੈਂਟ ਕੀਤੀ ਕਿ ਜੀ ਇਹ ਅਸੀਂ ਜਿਹੜੀ ਪੇਮੈਂਟ ਹੈ ਇਹ ਤੁਹਾਨੂੰ ਹੁਣ ਤੋਂ ਦਾਂਗੇ, ਅਪ੍ਰੈਲ ਤੋਂ ਦਾਂਗੇ। ਉਹਨਾਂ ਨੇ ਬਹੁਤ ਜਕਾਰੇ ਛੱਡੇ। ਉਹਨਾਂ ਨੇ ਪਿਛਲੇ
ਹਮਾਰੇ ਵਕਤ ਅਸੀਂ ਕਹਿਤਾ ਸੀ ਵੀ ਅਸੀਂ ਇੱਕ ਫਰਵਰੀ ਨੂੰ ਲਾਗੂ ਕਰਾਂਗੇ। ਇੱਕ ਫਰਵਰੀ ਤੱਕ, ਇੱਕ ਫਰਵਰੀ ਤੋਂ ਜਿਹੜੀ ਤਨਖਾਹ ਦਿੱਤੀ ਜਾਣੀ ਸੀ, ਉਹ ਸਿਕਸਥ ਪੇ ਕਮਿਸ਼ਨ ਦੇ ਹਿਸਾਬ ਦਿੱਤੀ ਜਾਣੀ ਸੀ। ਇਹਨਾਂ ਨਹੀਂ ਦਿੱਤੀ ਏਰੀਅਰ ਇਹਨਾਂ ਦੇ। ਅਸੀਂ ਕਹਿਤਾ ਸੀ ਪਿਛਲਾ ਏਰੀਅਰ ਸਾਡਾ ਕੋਈ ਨਹੀਂ,
ਇਹੀ ਗੱਲ।
ਸਾਡਾ ਪਿਛਲਾ ਏਰੀਅਰ ਸਰਕਾਰ ਨੇ ਕਹਿਤਾ ਤੁਹਾਡਾ ਕੋਈ ਨਹੀਂ, ਤੁਸੀਂ ਪਹਿਲੀ ਫਰਵਰੀ ਤੋਂ ਸਿਕਸਥ ਪੇ ਕਮਿਸ਼ਨ ਦੇਣਾ ਹੈ।